ਵਾਲਾ ਕੱਪੜਾ ਜਿਹੜਾ ਇੱਕ ਸਾਈਡ ਤੋਂ ਉਹਨੂੰ ਇੱਧਰ ਨੂੰ ਕੱਢ ਦੇਣਾ, ਠੀਕ ਹੈ। ਜਿਵੇਂ ਆਹ ਦੇਖੋ, ਇੱਕ ਆਪਣੇ ਕੋਲ ਕਰੀਜ਼ ਬਣ ਗਈ। ਇਹ ਕਈ ਵਾਰ ਹੁੰਦਾ ਨਾ, ਜਦੋਂ ਪਾਈਪਿੰਗ ਬਣਾਉਣ ਲੱਗੇ ਵਲ ਪੈ ਜਾਂਦਾ ਜਾਂ ਇਕੱਠੀ ਹੋ ਜਾਂਦੀ ਹੈ, ਡੋਰੀ ਬਾਹਰ ਨੂੰ ਨਿਕਲ ਜਾਂਦੀ ਹੈ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੋਣਾ ਤੇ ਉਸ ਤੋਂ ਜ਼ਿਆਦਾ ਨਾ ਹੋਵੇ, ਕਿਉਂਕਿ ਆਪਾਂ ਨੂੰ ਫੋਲਡਿੰਗ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਜੇ ਆਪਾਂ ਜ਼ਿਆਦਾ ਚੌੜੀ ਪੱਟੀ ਲਾਵਾਂਗੇ ਤਾਂ। ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਮੈਂ ਤੁਹਾਨੂੰ ਦੱਸੂੰਗੀ ਆਪਾਂ ਪਾਈਪਿੰਗ ਕਿਵੇਂ ਲਾਉਣੀ ਹੈ ਸੂਟ ਦੇ ਉੱਤੇ, ਉਹ ਵੀ ਡੋਰੀ ਵਾਲੀ ਬਣਾ ਕੇ, ਠੀਕ ਹੈ। ਆਪਾਂ ਡੋਰੀ ਦੇ ਨਾਲ ਪਾਈਪਿੰਗ ਬਣਾਵਾਂਗੇ, ਉਹ ਵੀ ਸਲਵਾਰ ਦੇ ਕੱਪੜੇ ਨਾਲ ਬਣਾਵਾਂਗੇ, ਠੀਕ ਹੈ। ਇਹ ਆਪਣੇ ਕੋਲੇ ਇਸ ਕਲਰ ਦੀ ਸਲਵਾਰ ਸੀਗੀ ਇਹਦੇ ਨਾਲ, ਠੀਕ ਹੈ, ਤੇ ਆਪਾਂ ਇਸੇ ਦੀ ਪਾਈਪਿੰਗ ਬਣਾ ਕੇ ਲਾਉਣੀ ਹੈ। ਕਈ ਵਾਰ ਹੁੰਦਾ ਨਾ, ਜਦੋਂ ਪਾਈਪਿੰਗ ਬਣਾਉਣ ਲੱਗੇ ਵਲ ਪੈ ਜਾਂਦਾ ਜਾਂ ਇਕੱਠੀ ਹੋ ਜਾਂਦੀ ਹੈ, ਡੋਰੀ ਬਾਹਰ ਨੂੰ ਨਿਕਲ ਜਾਂਦੀ ਹੈ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੋਣਾ ਜਦੋਂ ਇਸ ਤਰੀਕੇ ਨਾਲ ਆਪਾਂ ਪਾਈਪਿੰਗ ਲਾਵਾਂਗੇ। ਬਹੁਤ ਸੌਖਾ ਤਰੀਕਾ। ਇੱਕ ਤਾਂ ਆਪਾਂ ਜਦੋਂ ਪਾਈਪਿੰਗ ਲਾਉਣੇ ਆ, ਪਹਿਲਾਂ ਆਪਾਂ ਪਾਈਪਿੰਗ ਨੂੰ ਬਣਾਉਣੇ ਆ, ਉਸ ਤੋਂ ਬਾਅਦ ਲਾਉਣੇ ਆ, ਹੈ ਨਾ। ਅਤੇ ਇਹ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਨਾਲ ਦੀ ਨਾਲ ਡੋਰੀ ਪਾ ਕੇ ਅਤੇ ਨਾਲ ਦੀ ਨਾਲ ਪਾਈਪਿੰਗ ਲਾਈ ਜਾਣੀ ਹੈ, ਠੀਕ ਹੈ। ਆਪਾਂ ਪਹਿਲਾਂ ਪਾਈਪਿੰਗ ਬਣਾਉਣ ਦੀ ਕੋਈ ਲੋੜ ਨਹੀਂ, ਆਪਾਂ ਨਾਲ ਹੀ ਪਾਈਪਿੰਗ ਬਣ ਜੂਗੀ ਅਤੇ ਨਾਲ ਹੀ ਲੱਗ ਵੀ ਜਾਊਗੀ। ਇਸ ਤਰ੍ਹਾਂ ਲਾਉਣ ਨਾਲ ਪਾਈਪਿੰਗ ਬਹੁਤ ਵਧੀਆ ਲੱਗਦੀ ਹੈ ਅਤੇ ਸਫਾਈ ਦੇ ਨਾਲ ਲੱਗਦੀ ਹੈ ਅਤੇ ਨਾ ਹੀ ਕਿਤੇ ਵਲ ਪੈਂਦਾ, ਬਹੁਤ ਸੋਹਣੀ ਲੱਗਦੀ ਹੈ। ਤੁਹਾਨੂੰ ਮੈਂ ਇਹ ਤਰੀਕਾ ਦੱਸੂੰਗੀ ਅੱਜ ਵੀ ਪਾਈਪਿੰਗ ਆਪਾਂ ਕਿਹੜੇ ਤਰੀਕੇ ਨਾਲ ਅਤੇ ਕਿਵੇਂ ਲਾਉਣੀ ਹੈ, ਠੀਕ ਹੈ, ਉਹ ਵੀ ਸਲਵਾਰ ਦੇ ਕੱਪੜੇ ਨਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜਿਹੜੀਆਂ ਭੈਣਾਂ ਸਿਲਾਈ ਸਿੱਖਦੀਆਂ ਉਹਨਾਂ ਨੂੰ ਹੈਲਪ ਹੋ ਸਕੇ, ਅੱਗੇ ਤੋਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਵੀਡੀਓ ਸ਼ੁਰੂ ਕਰਦੇ ਆਪਾਂ ਹੁਣ। ਦੇਖੋ, ਇਸ ਤਰੀਕੇ ਨਾਲ ਆਪਣੇ ਕੋਲੇ ਸਲਵਾਰ ਦਾ ਕੱਪੜਾ ਸੀ ਜਿਹੜਾ, ਹਨਾ, ਉਹਦੇ ਵਿੱਚੋਂ ਆਪਾਂ ਇਸ ਤਰੀਕੇ ਨਾਲ ਪਤਲੀਆਂ ਇਸ ਤਰ੍ਹਾਂ ਪੱਟੀਆਂ ਤਿਆਰ ਕਰ ਲੈਣੀਆਂ, ਠੀਕ ਹੈ। ਜਿਵੇਂ ਆਪਾਂ ਪਾਈਪਿੰਗ ਲਾਉਣ ਵਾਸਤੇ ਚਾਹੀਦੀਆਂ ਆਪਾਂ ਨੂੰ, ਬਸ ਇੰਨੀ ਕੁ ਚੌੜੀ ਹੋਵੇ ਪੱਟੀ, ਉਸ ਤੋਂ ਜ਼ਿਆਦਾ ਨਾ ਹੋਵੇ, ਕਿਉਂਕਿ ਆਪਾਂ ਨੂੰ ਫੋਲਡਿੰਗ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਜੇ ਆਪਾਂ ਜ਼ਿਆਦਾ ਚੌੜੀ ਪੱਟੀ ਲਾਵਾਂਗੇ ਤਾਂ। ਇਸ ਲਈ ਆਪਾਂ ਇੰਨੀ ਕੁ ਚੌੜੀ ਪੱਟੀ ਲੈਣੀ ਹੈ ਬਸ। ਅਤੇ ਫਿਰ ਆਪਾਂ ਇਸ ਤਰ੍ਹਾਂ ਦੀ ਆਪਣੇ ਕੋਲੇ ਡੋਰੀ ਵਾਲੀ, ਇਸ ਤਰ੍ਹਾਂ ਆਪਣੇ ਕੋਲੇ ਪਾਈਪਿੰਗ ਵਾਸਤੇ ਡੋਰੀ ਆਪਾਂ ਨੂੰ ਮਾਰਕੀਟ ਦੇ ਵਿੱਚੋਂ ਆਸਾਨੀ ਨਾਲ ਮਿਲ ਜਾਂਦੀ ਹੈ। ਇਸ ਤਰੀਕੇ ਦੀ ਇਹ ਵਾਲੀ ਲੈ ਲੈਣੀ ਹੈ, ਇਹ ਵਧੀਆ ਹੁੰਦੀ ਹੈ, ਇਹਦੇ ਨਾਲ ਪਾਈਪਿੰਗ ਬਹੁਤ ਵਧੀਆ ਬਣਦੀ ਹੈ। ਇਹ ਲਾਵਾਂਗੇ ਹੁਣ ਆਪਾਂ। ਦੇਖੋ, ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਸਾਰਾ ਸੂਟ ਸਟਿਚ ਕਰਨ ਤੋਂ ਬਾਅਦ, ਹਨਾ, ਤੇ ਜਿਵੇਂ ਆ ਦੇਖੋ, ਇਸ ਤਰ੍ਹਾਂ ਆਪਾਂ ਚਾਕਾਂ ਨੂੰ ਮੋੜ ਲੈਣਾ। ਇਹਦੇ ਵਿੱਚ ਸਾਈਡਾਂ ਤੇ ਨਿਸ਼ਾਨ ਲਾ ਲਾ ਲਏ ਸੀਗੇ ਮੈਂ, ਜਿੰਨਾ ਆਪਣਾ ਘੇਰਾ ਬਣਦਾ ਓਨਾ ਨਿਸ਼ਾਨ ਲਾ ਕੇ ਤੇ ਇਹਨੂੰ ਸਾਈਡਾਂ ਤੋਂ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਲਿਆ ਤੇ ਕਰੀਜ਼ ਬਣਾ ਲਈ ਇਹਦੀ। ਕਰੀਜ਼ ਆਪਾਂ ਕਿਉਂ ਬਣਾਉਣੀ ਹੈ? ਜਦੋਂ ਆਪਾਂ ਪਾਈਪਿੰਗ ਲਾਉਣੇ ਆ, ਉਹਦੇ ਇੱਧਰ ਉੱਧਰ ਬਿਲਕੁਲ ਨਹੀਂ ਹੋਣੀਗੀ, ਵਧੀਆ ਤਰੀਕੇ ਨਾਲ ਲੱਗ ਜੂਗੀ, ਠੀਕ ਹੈ। ਇਸ ਲਈ ਆਪਾਂ ਇਸ ਤਰੀਕੇ ਨਾਲ ਕਰੀਜ਼ ਬਣਾਉਣੀ ਹੈ। ਜੇ ਚਾਹੋ ਤਾਂ ਤੁਸੀਂ ਚੌਕ ਦੇ ਨਾਲ ਇੱਥੇ ਨਿਸ਼ਾਨ ਵੀ ਲਾ ਸਕਦੇ ਹੋ, ਠੀਕ ਹੈ, ਕਿਉਂਕਿ ਕਾਟਨ ਦੇ ਕੱਪੜੇ ਦੇ ਵਿੱਚ ਕਰੀਜ਼ ਬਣਾਉਣੀ ਸੌਖੀ ਹੁੰਦੀ ਹੈ ਤੇ ਵਧੀਆ ਤਰੀਕੇ ਨਾਲ ਪਤਾ ਲੱਗ ਜਾਂਦਾ। ਤੇ ਪਾਈਪਿੰਗ ਲਾਉਣ ਲੱਗੇ ਤੁਸੀਂ ਸਿੰਗਲ ਪੈਰ ਦਾ ਯੂਜ਼ ਕਰਨਾ, ਠੀਕ ਹੈ।
ਜਦੋਂ ਆਪਾਂ ਪਾਈਪਿੰਗ ਲਾਉਣੀ ਆ, ਉਹਦੇ ਵਿੱਚ ਆਪਾਂ ਸਿੰਗਲ ਪੈਰ ਵਰਤਣਾ, ਠੀਕ ਹੈ। ਉਹਦੇ ਨਾਲ ਪਾਈਪਿੰਗ ਬਿਲਕੁਲ ਵਧੀਆ ਤਰੀਕੇ ਨਾਲ ਲੱਗਦੀ ਆ। ਹੁਣ ਦੇਖੋ, ਇਹ ਵਾਲਾ ਆਪਾਂ ਕੱਪੜਾ ਹੁਣ ਲਿਆ, ਠੀਕ ਹੈ। ਹੁਣ ਜਿਵੇਂ ਇਹ ਕੱਪੜੇ ਦਾ ਸਿੱਧਾ ਪਾਸਾ ਉਹ ਬਾਹਰ ਨੂੰ ਰੱਖਣਾ ਤੇ ਪੁੱਠਾ ਪਾਸਾ ਜਿਹੜਾ ਅੰਦਰ ਨੂੰ ਰੱਖਣਾ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਡੋਰੀ ਨੂੰ ਰੱਖ ਲੈਣਾ ਇਸ ਤਰੀਕੇ ਨਾਲ, ਠੀਕ ਹੈ। ਇੱਦਾਂ ਫੋਲਡਿੰਗ ਕਰ ਲੈਣਾ ਇਸ ਤਰੀਕੇ ਨਾਲ, ਠੀਕ ਹੈ। ਤੇ ਹੁਣ ਦੇਖੋ, ਜਿਹੜਾ ਇਹ ਵਾਲਾ ਕੱਪੜਾ, ਇਹਦੇ ਵੀ ਆਪਾਂ ਸਿੱਧਾ ਪਾਸਾ ਰੱਖਣਾ ਉੱਤੇ, ਠੀਕ ਹੈ। ਹੁਣ ਸਿੰਗਲ ਪੈਰ ਤੁਹਾਡਾ ਕਿੱਧਰ ਸਾਈਡ ਲੱਗਿਆ, ਉਧਰ ਸਾਈਡ ਨੂੰ ਆਪਾਂ ਡੋਰੀ ਰੱਖਣੀ ਹੈ, ਠੀਕ ਹੈ। ਜਿਵੇਂ ਹੁਣ ਮੇਰਾ ਇੱਧਰਲੀ ਸਾਈਡ ਨੂੰ ਸਿੰਗਲ ਪੈਰ ਕਰਿਆ ਹੋਇਆ ਮੇਰਾ, ਤੇ ਇਸ ਸਾਈਡ ਨੂੰ ਆਪਾਂ ਡੋਰੀ ਵੀ ਰੱਖਾਂਗੇ, ਠੀਕ ਹੈ। ਆਪਾਂ ਲਾਉਣ ਦੇ ਵਿੱਚ ਆਸਾਨੀ ਹੋ ਜੂਗੀ ਤੇ ਇਸ ਤਰੀਕੇ ਨਾਲ ਆਪਾਂ ਰੱਖ ਲੈਣਾ। ਵੈਸੇ ਤਾਂ ਪਾਈਪਿੰਗ ਲਾਉਣੇ ਆ ਕਈ ਤਰੀਕਿਆਂ ਨਾਲ ਲੱਗ ਜਾਂਦੀ ਹੈ, ਠੀਕ ਹੈ। ਪਹਿਲਾਂ ਡੋਰੀ ਬਣਾ ਕੇ ਵੀ ਲਾ ਸਕਦੇ ਹਾਂ ਤੇ ਇਸ ਤਰੀਕੇ ਨਾਲ ਵੀ ਲਾ ਸਕਦੇ ਹਾਂ, ਹਨਾ। ਤੇ ਜਿਵੇਂ ਆਪਣੇ ਕੋਲੇ ਬਣੀ ਡੋਰੀ ਹੁੰਦੀ ਹੈ, ਉਹਦੀ ਪਾਈਪਿੰਗ ਹੁੰਦੀ, ਉਹ ਵੀ ਆਪਾਂ ਕਈ ਤਰੀਕਿਆਂ ਨਾਲ ਲਾ ਸਕਦੇ ਹਾਂ। ਵੱਖ-ਵੱਖ ਤਰੀਕੇ ਹੁੰਦੇ ਆ ਪਾਈਪਿੰਗ ਲਾਉਣ ਦੇ, ਤੇ ਤੇ ਇਹ ਤਰੀਕਾ ਉਹਨਾਂ ਵਿੱਚੋਂ ਹੀ ਇੱਕ ਹੈ। ਤੇ ਬਾਕੀ ਦੇ ਤਰੀਕੇ ਆਪਾਂ ਅਗਲੀਆਂ ਵੀਡੀਓ 'ਚ ਦੱਸਦੇ ਰਵਾਂਗੇ। ਜਿਵੇਂ ਜਿਵੇਂ ਆਪਾਂ ਵੀਡੀਓ ਬਣਾਵਾਂਗੇ, ਉਸੇ ਤਰੀਕੇ ਨਾਲ ਤੁਹਾਨੂੰ ਦੱਸਦੇ ਰਵਾਂਗੇ ਵੀ ਆਪਾਂ ਕਿਹੜੇ ਕਿਹੜੇ ਹੋਰ ਤਰੀਕਿਆਂ ਨਾਲ ਪਾਈਪਿੰਗ ਲਾ ਸਕਦੇ ਹਾਂ, ਠੀਕ ਹੈ। ਇਹ ਇੱਕ ਤਰੀਕਾ ਹੈਗਾ ਪਾਈਪਿੰਗ ਲਾਉਣ ਦਾ। ਇਸ ਤਰੀਕੇ ਨਾਲ ਰੱਖਣਾ ਆਪਾਂ ਕਰੀਜ਼ ਦੇ ਉੱਤੇ, ਠੀਕ ਹੈ। ਧਿਆਨ ਰੱਖਣਾ ਵੀ ਕਰੀਜ਼ ਤੋਂ ਇੱਧਰ ਨਾ ਹੋਵੇ। ਤੇ ਫਿਰ ਆਪਾਂ ਇਸ ਤਰ੍ਹਾਂ ਮਸ਼ੀਨ ਚਲਾ ਦੇਣੀ ਹੈ, ਬਿਲਕੁਲ ਨਾਲ ਨਾਲ ਕਰਕੇ ਲਾਉਣਾ। ਸਿੰਗਲ ਪੈਰ ਦੇ ਨਾਲ ਕੀ ਹੁੰਦਾ ਕਿ ਡੋਰੀ ਹੈ, ਠੀਕ ਹੈ, ਆਪਣੇ ਆਪ ਹੀ ਡੋਰੀ ਇੱਧਰ ਨੂੰ ਰਹਿੰਦੀ ਹੈ, ਬਾਹਰ ਨੂੰ ਨਹੀਂ ਜਾਂਦੀ, ਠੀਕ ਹੈ। ਇੱਕ ਪਾਈਪਿੰਗ ਲਾਉਣ ਦੀ ਪ੍ਰੋਬਲਮ ਜ਼ਿਆਦਾ ਪਤਾ ਕਿੱਥੇ ਹੁੰਦੀ ਹੈ? ਇਸ ਥਾਂ ਦੇ ਉੱਤੇ। ਇਸ ਥਾਂ ਜਦੋਂ ਪਾਈਪਿੰਗ ਲਾਉਣੀ ਹੁੰਦੀ ਹੈ ਨਾ, ਉਦੋਂ ਇੱਧਰ ਉੱਧਰ ਹੋ ਜੇ ਤਾਂ ਉਹ ਨਾ ਇਸ ਥਾਂ ਤੋਂ ਬਿਲਕੁਲ ਸਹੀ ਤਰੀਕੇ ਨਾਲ ਨਹੀਂ ਹੁੰਦਾ, ਠੀਕ ਹੈ। ਕੱਪੜਾ ਇੱਕ ਦੂਜੇ ਕੱਪੜਾ ਉੱਪਰ ਨੂੰ ਆ ਜਾਂਦਾ, ਠੀਕ ਹੈ। ਤੇ ਤੁਸੀਂ ਕੀ ਕਰਨਾ, ਇੱਥੇ ਜਦੋਂ ਪਾਈਪਿੰਗ ਲਾਉਣੀ ਨਾ, ਇਹ ਵਾਲਾ ਕੱਪੜਾ ਜਿਹੜਾ ਇੱਕ ਸਾਈਡ ਤੋਂ ਉਹਨੂੰ ਇੱਧਰ ਨੂੰ ਕੱਢ ਦੇਣਾ, ਠੀਕ ਹੈ। ਜਿਵੇਂ ਆਹ ਦੇਖੋ, ਇੱਕ ਆਪਣੇ ਕੋਲ ਕਰੀਜ਼ ਬਣ ਗਈ ਇਹ।
ਆ ਜਿੱਥੇ ਸਿਲਾਈ ਲੱਗੀ ਆ ਆਪਣੇ ਕੋਲ ਇਹ ਵਾਲੀ ਲਾਈਨ ਹੋ ਗਈ, ਠੀਕ ਹੈ। ਇਹਦੇ ਬਿਲਕੁਲ ਨਾਲ ਨਾਲ ਕਰਕੇ ਸਿਲਾਈ ਲਾਉਣੀ ਹੈ, ਇਸ ਤਰੀਕੇ ਨਾਲ ਆਪਾਂ ਰੱਖਣਾ ਤੇ ਇਹਦੇ ਨਾਲ ਨਾਲ ਸਿਲਾਈ ਲਾਉਣੀ ਹੈ, ਠੀਕ ਠੀਕ ਹੈ। ਬਸ ਇਹ ਧਿਆਨ ਰੱਖਣਾ ਵੀ ਜਿਹੜੀ ਇੱਥੇ ਸਿਉਣ ਲਾਉਣੀ ਆ ਉਹ ਆਪਣੀ ਇਹਦੇ ਉੱਤੇ ਨਾ ਆਵੇ, ਠੀਕ ਹੈ। ਇਸ ਥਾਂ ਦੇ ਉੱਤੇ ਆਪਣੀ ਸਿਉਣ ਰਵੇ ਇੱਥੇ ਨਾਲ ਬਿਲਕੁਲ, ਠੀਕ ਹੈ। ਇਸ ਤਰੀਕੇ ਨਾਲ ਹੁਣ ਆਪਾਂ ਲਾਉਣੀ ਹੈ। ਹੁਣ ਇਹ ਆਪਾਂ ਇੱਥੇ ਤੱਕ ਲਾਉਣੀ ਹੈ, ਠੀਕ ਹੈ, ਉੱਪਰ ਤੱਕ ਕਰਕੇ। ਉਸ ਤੋਂ ਬਾਅਦ ਕਟਿੰਗ ਕਰ ਦੇਣਾ। ਆ ਦੇਖੋ, ਆ ਪਾਈਪਿੰਗ ਆਪਣੇ ਕੋਲੇ ਵਧੀਆ ਤਰੀਕੇ ਨਾਲ ਲੱਗ ਗਈ ਨਾ। ਹਜੇ ਤੱਕ ਆਪਾਂ ਸਿਰਫ ਇੱਕ ਸਿਲਾਈ ਲਾਈ ਹੈ, ਇੱਕ ਸਿਲਾਈ ਦੇ ਨਾਲ ਵੀ ਕਿੰਨੀ ਵਧੀਆ ਪਾਈਪਿੰਗ ਲੱਗ ਗਈ ਹਨਾ, ਵੀ ਕਿਤੋਂ ਹਨਾ ਕੋਈ ਵਲ ਨਹੀਂ, ਕੁਛ ਵੀ ਨਹੀਂ ਹਨਾ, ਵਧੀਆ ਤਰੀਕੇ ਨਾਲ ਲੱਗ ਗਈ। ਨਾ ਕੱਪੜਾ ਇਕੱਠਾ ਹੋਇਆ ਪਾਈਪਿੰਗ ਵਾਲਾ ਤੇ ਨਾ ਹੀ ਆਪਣਾ ਜਿਹੜਾ ਆਹ ਵਾਲਾ ਕਮੀਜ਼ ਦਾ ਕੱਪੜਾ ਉਹ ਇਕੱਠਾ ਹੋਇਆ, ਠੀਕ ਹੈ। ਵਧੀਆ ਤਰੀਕੇ ਨਾਲ ਲੱਗ ਗਈ। ਹਜੇ ਆਪਾਂ ਇੱਕ ਸਿਲਾਈ ਲਾਈ ਹੈ ਸਿਰਫ, ਤੇ ਉਸ ਤੋਂ ਬਾਅਦ ਹੁਣ ਆਪਾਂ ਆਹ ਵਾਲੀ ਸਿਲਾਈ ਲਾਵਾਂਗੇ। ਜਿਹੜਾ ਆਹ ਕੱਪੜਾ ਇਹਨੂੰ ਆਪਾਂ ਉੱਪਰ ਨੂੰ ਫੋਲਡ ਕਰਨਾ ਇੱਦਾਂ, ਠੀਕ ਹੈ। ਇਹਦੇ ਨਾਲ ਕੀ ਹੈ, ਜਿਹੜਾ ਅੰਦਰਲਾ ਕੱਪੜਾ ਉਹ ਲੁਕ ਜੂਗਾ, ਬਾਹਰ ਦਿਖਣਾ ਨੀਗਾ। ਇਸ ਤਰ੍ਹਾਂ ਗੁੰਮ ਪਾਈਪਿੰਗ ਬਹੁਤ ਵਧੀਆ ਲੱਗਦੀ ਆ। ਦੇਖੋ ਹੁਣ ਆਪਾਂ ਸਾਰੀ ਪਾਈਪਿੰਗ ਲਾਤੀ। ਆ ਦੇਖੋ ਵਧੀਆ ਤਰੀਕੇ ਨਾਲ ਲੱਗ ਗਈ। ਤੇ ਇਸ ਥਾਂ ਦੇ ਉੱਤੇ ਦੇਖੋ ਚਾਕਾਂ ਦੇ ਉੱਤੇ ਹਨਾ, ਜੇ ਚਾਕ ਤੇ ਲਾਉਣੇ ਆ ਪਾਈਪਿੰਗ ਸਹੀ ਨਹੀਂ ਲੱਗਦੀ ਹਨਾ। ਆ ਦੇਖੋ ਇਸ ਥਾਂ ਤੇ ਚਾਕ ਤੇ ਕਿੰਨੀ ਵਧੀਆ ਤਰੀਕੇ ਨਾਲ ਲੱਗੀ ਆ ਹਨਾ, ਬਿਲਕੁਲ ਇੱਧਰ ਉੱਧਰ ਨਹੀਂ ਹੋਈ। ਜੇ ਆਪਾਂ ਇੱਧਰ ਨੂੰ ਵੀ ਪਾਈਪਿੰਗ ਕੱਢਤੀ ਫੇਰ ਵੀ ਸਹੀ ਤਰੀਕੇ ਨਾਲ ਨਹੀਂ ਲੱਗਦੀ। ਦੇਖੋ ਚਾਕ ਤੋਂ ਕਿੰਨੀ ਵਧੀਆ ਤਰੀਕੇ ਨਾਲ ਲੱਗੀ ਆ। ਇਹ ਛੋਟੀਆਂ ਛੋਟੀਆਂ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ ਹੁੰਦਾ ਜਦੋਂ ਆਪਾਂ ਪਾਈਪਿੰਗ ਵਗੈਰਾ ਲਾਉਣੇ ਆ, ਠੀਕ ਆ। ਇਹਨਾਂ ਚੀਜ਼ਾਂ ਕਰਕੇ ਹੀ ਆਪਾਂ ਸੂਟ ਨੂੰ ਵਧੀਆ ਤਰੀਕੇ ਨਾਲ ਬਣਾ ਸਕਦੇ ਆ। ਇਸ ਤਰੀਕੇ ਨਾਲ ਹੀ ਆਪਾਂ ਬਾਕੀ ਸਾਰੇ ਚਾਕਾਂ ਦੇ ਉੱਤੇ ਲਾਵਾਂਗੇ, ਠੀਕ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੀ ਹੈ ਜਦੋਂ ਕਿਵੇਂ ਲੱਗਦੀ ਹੈ, ਜਦੋਂ ਆਪਾਂ ਦੋਨੇ ਪਾਸਿਆਂ ਤੇ ਲਾ ਕੇ। ਹੁਣ ਇੱਧਰਲੀ ਸਾਈਡ ਵੀ ਲਾ ਕੇ ਦਿਖਾਉਣੀ ਹੈ ਤੁਹਾਨੂੰ ਵੀ ਕਿਵੇਂ ਲੱਗਦੀ ਹੈ।
ਹਾਂਜੀ, ਆਹ ਦੇਖੋ, ਤੁਸੀਂ ਦੇਖ ਹੀ ਸਕਦੇ ਹੋ, ਵੇਖੋ ਕਿੰਨੀ ਵਧੀਆ ਤਰੀਕੇ ਨਾਲ ਪਾਈਪਿੰਗ ਲੱਗੀ ਹੈ, ਠੀਕ ਹੈ। ਤੇ ਇੱਥੋਂ ਵੇਖੋ ਚਾਕ ਦੇ ਉੱਤੋਂ, ਠੀਕ ਹੈ, ਆਹ ਦੇਖੋ ਚਾਕ ਤੋਂ ਕਿੰਨੀ ਫਿਨਿਸ਼ਿੰਗ ਦੇ ਨਾਲ ਲੱਗੀ ਹੈ। ਇੱਧਰੋਂ ਚਾਕ ਦੇ ਬਿਲਕੁਲ ਇੱਧਰ ਉੱਧਰ ਨਹੀਂ ਹੋਈ ਪਾਈਪਿੰਗ, ਠੀਕ ਹੈ, ਬਿਲਕੁਲ ਪ੍ਰੋਪਰ ਸਹੀ ਤਰੀਕੇ ਨਾਲ ਲੱਗੀ ਹੈ। ਕਿਤੋਂ ਵੀ ਹਨਾ ਕੋਈ ਵਲ ਨਹੀਂ ਪੈ ਰਿਹਾ। ਦੇਖੋ, ਕਿਤੋਂ ਵੀ ਕੋਈ ਲੱਗਦਾ ਹਨਾ ਜਾਂ ਸਹੀ ਨਹੀਂ ਲੱਗੀ ਜਾਂ ਵੱਧ ਘੱਟ ਹੋ ਗਈ, ਕੁਛ ਵੀ ਨਹੀਂ ਹੈਗਾ। ਕਿਤੇ ਵੀ ਨਾ ਕੱਪੜਾ ਇੱਧਰ ਨੂੰ ਹੈ ਨਾ ਉੱਧਰ ਨੂੰ ਹੈ, ਠੀਕ ਹੈ, ਵਧੀਆ ਤਰੀਕੇ ਨਾਲ ਲੱਗਿਆ। ਤੁਸੀਂ ਇਸ ਤਰੀਕੇ ਨਾਲ ਪਾਈਪਿੰਗ ਲਾ ਸਕਦੇ ਹੋ, ਬਹੁਤ ਸੌਖਾ ਤਰੀਕਾ ਹੈ, ਇਹਦੇ ਨਾਲ ਕੋਈ ਆਪਾਂ ਨੂੰ ਪ੍ਰੋਬਲਮ ਨਹੀਂ ਆਉਂਦੀ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਪਦੇ ਸੂਟਾਂ ਤੇ ਪਾਈਪਿੰਗ ਵਗੈਰਾ ਲਾ ਸਕਦੇ ਹੋ। ਜਿਹੜੇ ਬਾਕੀ ਦੇ ਤਰੀਕੇ ਆ, ਆਪਾਂ ਹੌਲੀ ਹੌਲੀ ਅਗਲੀਆਂ ਵੀਡੀਓ ਦੇ ਵਿੱਚ ਦੱਸਦੇ ਰਵਾਂਗੇ, ਠੀਕ ਹੈ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗੀ, ਠੀਕ ਹੈ ਜੀ। ਤੇ ਹਾਂਜੀ, thank you.